ਵੀ ਇਹ ਲੌਕ ਆ ਜਿਹੜਾ ਨਾ, ਵੀ ਜੇ ਬਹੁਤ ਬੁਰੀ ਤਰ੍ਹਾਂ ਫਸ ਜਾਊਗਾ ਪੈਰ, ਤਾਂ ਇਹ ਲੌਕ ਹੀ ਆਟੋਮੈਟਿਕ ਹੀ ਖੁੱਲ ਜਾਂਦੇ ਆ। ਦੇਖੋ ਆ ਦੇਖੋ, ਆਹ ਲੌਕ ਆ, ਦੇਖੋ, ਇਹ ਦੇਖੋ, ਇੱਕ ਬਹੁਤ ਸਸਤੀ ਸੈਡਲ ਆ, ਇਹਦੇ 'ਚ ਵੀ ਇਹ ਲੌਕ ਆ।
ਆਹ ਦੇ ਸਿੱਧਾ ਹੋ ਜਾਂਦਾ।
ਦੇਖੋ ਕਿ ਜੇ ਬਾਈ ਚਾਂਸ ਮੇਰਾ ਪੈਰ ਫਸ ਗਿਆ, ਮੈਂ ਘੜੀਸਿਆ ਜਾ ਰਿਹਾ, ਤਾਂ ਇਹਦਾ ਲੌਕ ਖੁੱਲ ਜਾਣਾ, ਸੈਡਲ ਨੇ ਐਂ ਨਿਕਲ ਜਾਣਾ। ਘੋੜੇ ਤੇ ਕਾਠੀ ਪਾਉਣ ਲੱਗਿਆ ਸੀ ਪ੍ਰੀਤ, ਅੱਜ ਉਹ ਵੀਡੀਓ ਨਾ ਬਣਾ ਦਈਏ ਆਪਾਂ ਓਏ ਆਪਣਾ ਵੀ ਇਹਨਾਂ 'ਚ ਕੀ ਫਰਕ ਹੁੰਦਾ, ਗੱਦੀ ਤੇ ਕਾਠੀ 'ਚ ਕੀ ਫਰਕ ਹੁੰਦਾ। ਤਾਂ ਤੁਹਾਨੂੰ ਮੈਂ ਇੱਕ ਗੱਲ ਬਹੁਤ ਜਾਣਕਾਰੀ ਵਾਲੀ ਦੱਸਦਾ ਕਿ ਕੀ ਫਰਕ ਹੁੰਦਾ ਕਾਠੀ ਤੇ ਗੱਦੀ 'ਚ, ਘੋੜੇ ਤੇ ਕੀ ਅਸਰ ਪੈਂਦਾ, ਤੁਹਾਡੇ ਤੇ ਕੀ ਅਸਰ ਪੈਂਦਾ ਗੱਦੀ ਤੇ ਬੈਠਣ ਨਾਲ ਤੇ ਕਾਠੀ ਤੇ ਬੈਠਣ ਨਾਲ, ਦੋਨਾਂ 'ਚ ਟੈਕਨੀਕਲੀ ਕੀ ਅੰਤਰ ਹੈ, ਦੋਨਾਂ ਨਾਲ ਘੋੜੇ ਦੀ ਸਿਹਤ ਤੇ ਕੀ ਅਸਰ ਪੈਂਦਾ, ਕਿਹੜੀ ਚੀਜ਼ ਹੈ ਜਿਹੜੀ ਜ਼ਿਆਦਾ ਪਰਫੈਕਟ ਹੈ, ਆਹ ਜ਼ਿਆਦਾ ਪਰਫੈਕਟ ਆ ਤੇ ਆਹ ਜ਼ਿਆਦਾ ਪਰਫੈਕਟ ਹੈ। ਇਹਨੂੰ ਜ਼ਿਆਦਾ ਪਰਫੈਕਟ ਤਾਂ ਮੰਨਦੇ ਆ ਲੋਕ ਕਿ ਇਹਦੇ 'ਚ ਕਹਿੰਦੇ ਲੋਕ ਡਿੱਗ ਤਾਂ ਸਕਦਾ ਬੰਦਾ ਪਰ ਪੈਰ ਨਹੀਂ ਫਸ ਸਕਦਾ। ਇਹਨੂੰ ਪਰਫੈਕਟ ਕਿਉਂ ਮੰਨਦੇ ਆ ਲੋਕ, ਕਿਉਂ ਜ਼ਿਆਦਾ ਅੰਗਰੇਜ਼ ਜਾਂ ਜ਼ਿਆਦਾ ਜਿਹੜੇ ਸਵਾਰੀ ਕਰਨ ਵਾਲੇ ਲੋਕ ਇਹਨੂੰ ਕਿਉਂ ਪਾਉਂਦੇ ਆ? ਆਪਾਂ ਦੋਨਾਂ ਦੇ ਫਰਕ ਦੀ ਗੱਲ ਕਰਦੇ ਆ। ਪਹਿਲਾਂ ਮੈਂ ਘੋੜਾ ਪ੍ਰੀਤ ਬਾਹਰ ਬੰਨ੍ਹਦਾ, ਫਿਰ ਥੋੜ੍ਹਾ ਜਿਹਾ ਟੈਕਨੀਕਲੀ ਸਮਝਾਇਆ ਜਾਊਗਾ ਇਹ ਗੱਲ। ਘੋੜੇ ਨੂੰ ਬਾਹਰ ਬੰਨ੍ਹਦਾ ਮੈਂ। ਆਹ ਮੇਰਾ ਸ਼ੇਰ, ਇਹਦੇ ਗਲ ਵਾਲਾ ਪਟਾ ਹੈਗਾ।
ਹਾਂ, ਕੈਲੀ ਤੋਂ ਲਾ ਲਿਆ ਉਹ।
ਉਧਰੋਂ ਧਾਰਾ ਮੰਗ ਕੇ ਲਿਆਉਣਾ। ਆ ਜਾ, ਆ ਮੇਰਾ ਸ਼ੇਰ, ਸ਼ਾਬਾਸ਼। ਇਹਦੀ ਇਹ ਮੌਜ ਆ ਵੀ ਜਾਣ ਦਾ ਸ਼ੌਕੀਨ ਕਰਕੇ ਥੋੜਾ ਜਿਹਾ ਬਾਹਰੋਂ ਖੜਾ ਖੜਾ ਹੀ ਪਵਾ ਲੈਂਦਾ ਕੰਡਿਆਲਾ। ਆ ਮੇਰਾ ਸ਼ੇਰ, ਆ ਮੇਰਾ ਸ਼ੇਰ। ਅੱਜ ਪ੍ਰੀਤ ਰਾਈਡ ਵੀ ਕਰ ਰਹੀ ਹੈਗੀ। ਆ ਮੇਰਾ ਬੱਚਾ, ਆ ਮੇਰਾ ਬੱਚਾ, ਸ਼ਾਬਾਸ਼ ਸ਼ਾਬਾਸ਼। ਲੈ ਤੂੰ ਨਾ ਇਹਨੂੰ ਘੋੜੇ ਨੂੰ ਫੜ, ਮੈਂ ਇਹਨੂੰ ਇਹਦੇ ਮੈਂ ਪਟਾ ਲਿਆਵਾਂ, ਫਿਰ ਪਟਾ ਪਾ ਕੇ ਬੰਨ੍ਹਦੇ ਆ, ਹਨਾ। ਤੁਸੀਂ ਨਾ ਮੇਰੀ ਆਹ ਦੋਨੇ ਗੱਲਾਂ ਨੂੰ ਸੁਣਨ ਤੋਂ ਪਹਿਲਾਂ ਇੱਕ ਹੋਰ ਚੀਜ਼ ਨੂੰ ਸਮਝਿਓ। ਜਿਵੇਂ ਆਪਾਂ ਮੈਂ ਪ੍ਰੀਤ ਮੈਂ ਉਹ ਮੰਜੀ ਲਿਆਵਾਂ, ਇਹਨੂੰ ਥੱਲੇ ਨਹੀਂ ਰੱਖੂੰਗਾ ਮੈਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਮੰਜੀ ਲਿਆਵਾਂ, ਮੰਜੀ ਲਿਆਵਾਂ। ਇਹਨਾਂ ਨੂੰ ਯਾਰ ਵੈਸੇ ਨਾ ਮੈਨੂੰ ਇਸ ਗੱਲ ਜਿਹੜਾ ਮੈਂ ਆਹ ਕਰਨ ਲੱਗਿਆ ਮੰਜੀ ਵਾਲਾ, ਇਹ ਮੈਨੂੰ ਵੈਸੇ ਨਹੀਂ ਪਤਾ ਕਿ ਕਿਉਂ, ਪਰ ਸੱਚੀ ਘੋੜਿਆਂ ਵਾਲੇ ਇਸ ਗੱਲ ਦਾ ਬੁਰਾ ਮੰਨਦੇ ਆ ਮੇਰੇ ਸਮੇਤ ਕਿ ਜਿਹੜੇ ਘੋੜੇ ਦੇ ਸਾਜ਼ ਆ ਉਹ ਥੱਲੇ ਨਹੀਂ ਰੱਖਣੇ ਚਾਹੀਦੇ।
ਉਹ ਹੇਠਾਂ ਨਹੀਂ ਰੱਖਣੇ ਚਾਹੀਦੇ ਬਸ। ਘੋੜਿਆਂ ਵਾਲੇ ਮੰਨਦੇ ਆ, ਮੈਂ ਵੀ ਮੰਨਦਾ ਇਹ ਗੱਲ ਨੂੰ। ਤੁਸੀਂ ਨਾ ਇੱਕ ਚੀਜ਼ ਨੂੰ ਸਮਝੋ, ਜਦੋਂ ਨਾ ਸਿਰ ਤੇ ਤੁਸੀਂ ਬੱਠਲ ਚੱਕਦੇ ਆ, ਜੇ ਮੈਂ ਤੁਹਾਡੇ ਸਿਰ ਤੇ ਬੱਠਲ ਚਕਾਵਾਂ ਸਿੱਧਾ ਡਾਇਰੈਕਟ, ਤਾਂ ਭਾਰ ਉਹਦੇ ਵਿੱਚ ਬੇਸ਼ੱਕ 10 ਕਿਲੋ ਹੀ ਹੋਵੇ, ਪਰ ਜਦੋਂ ਤੁਹਾਡੇ ਡਾਇਰੈਕਟ ਇੱਥੇ ਟਿਕਿਆ ਹੋਊਗਾ ਨਾ, ਤੁਹਾਨੂੰ ਉਹ ਬਹੁਤ ਜ਼ਿਆਦਾ ਤੰਗੀ ਕਰੂਗਾ। ਤਾਂ ਡਾਇਰੈਕਟ ਬੈਠਣਾ ਤਾਂ ਬਿਲਕੁਲ ਉਵੇਂ ਦਾ। ਤੁਸੀਂ ਨਾ ਕਿਸੇ ਵੀ ਭਾਰੇ ਤੋਂ ਭਾਰੇ ਬੰਦੇ ਨੂੰ, ਹੌਲੇ ਤੋਂ ਹੌਲੇ ਬੰਦੇ ਨੂੰ ਆਪਦੇ ਪੱਟਾਂ ਤੇ ਬਿਠਾ ਲਿਓ। ਬੇਸ਼ੱਕ ਤੁਹਾਡੇ ਪੱਟਾਂ ਤੇ ਕਿੰਨਾ ਵੀ ਮਾਸ ਹੋਵੇ ਤੇ ਬੇਸ਼ੱਕ ਉਹਦੀ ਵੀ ਸੀਟ ਆ ਜਿਹੜੀ ਉਹ ਕਿੰਨੀ ਕੁ ਮਤਲਬ ਮਾਸ ਵਾਲੀ ਹੋਵੇ, ਪਰ ਫਿਰ ਵੀ ਤੁਹਾਡੇ ਹੱਡ ਖੁੱਭਣਗੇ ਖੁੱਭਣਗੇ। ਤਾਂ ਡਾਇਰੈਕਟ ਬੈਠਣਾ ਤਾਂ ਸਿੱਧੀ ਗੱਲ ਆ ਕਿ ਉਵੇਂ ਆ। ਗੱਦੀ ਨਾਲ ਕੀ ਹੋ ਜਾਂਦਾ, ਗੱਦੀ ਉਵੇਂ ਆ ਜਿਵੇਂ ਆਪਾਂ ਬੱਠਲ ਚੱਕਣ ਤੋਂ ਪਹਿਲਾਂ ਇਹਨੂੰ ਲੈ ਲੈਂਦੇ ਹਾਂ, ਇਹਨੂੰ ਲੈ ਲੈਂਦੇ ਹਾਂ। ਪਰ ਹਾਂ, ਇੱਕ ਗੱਲ ਹੈ ਕਿ ਜਦੋਂ ਅਸੀਂ ਗੱਦੀ ਤੇ ਬੈਠਦੇ ਹਾਂ, ਉਦੋਂ ਸਾਡੀਆਂ ਲੱਤਾਂ ਲਮਕਦੀਆਂ ਹੁੰਦੀਆਂ, ਮਤਲਬ ਲੱਤਾਂ ਦਾ ਭਾਰ ਵੀ ਸਾਡੀ ਇਸ ਥਾਂ ਦੇ ਉੱਪਰ ਹੀ ਹੁੰਦਾ, ਇਸ ਥਾਂ ਦੇ ਉੱਪਰ ਹੀ ਹੁੰਦਾ ਸਾਡੀਆਂ ਲੱਤਾਂ ਦਾ ਭਾਰ ਵੀ। ਤਾਂ ਜਦੋਂ ਗੱਦੀ ਤੇ ਵੀ ਬੈਠਦੇ ਹਾਂ ਤਾਂ ਕੀ ਫਰਕ ਪੈਂਦਾ, ਘੋੜੇ ਦੇ ਐਸ ਦੋ ਮਣਕਿਆਂ ਦੇ ਉੱਪਰ ਹੀ ਸਾਰਾ ਭਾਰ ਰਹਿੰਦਾ, ਆਹ ਦੋ ਮਣਕਿਆਂ ਦੇ ਉੱਪਰ, ਉਹ ਵੀ ਡਾਇਰੈਕਟ ਐਸ ਕਮਰੋੜ ਦੇ ਉੱਪਰ ਹੀ, ਐਸ ਕਮਰੋੜ ਦੇ ਉੱਤੇ ਹੀ ਭਾਰ ਰਹਿੰਦਾ, ਸਿਰਫ ਦੋ ਮਣਕਿਆਂ ਤੇ ਘੋੜੇ ਦੇ ਤੇ, ਠੀਕ ਆ ਨਾ। ਇਹ ਹੈਗਾ ਗੱਦੀ ਦਾ। ਹੁਣ ਜਿਹੜੀ ਕਾਠੀ ਕੀ ਕਰਦੀ ਆ, ਸੀਟ ਕੀ ਕਰਦੀ ਆ, ਸੀਟ ਕੀ ਕਰਦੀ ਆ, ਸੀਟ ਦੀ ਬਣਾਵਟ ਨੂੰ ਦੇਖੋ। ਇਹਨੇ ਕੀ ਕੀਤਾ, ਇਹਨੇ ਇੱਥੋਂ ਤਾਂ ਇਹਨੂੰ ਮਣਕਿਆਂ ਤੋਂ ਤਾਂ ਭਾਰ ਚੱਕ ਲਿਆ, ਮਣਕਿਆਂ ਤੋਂ ਭਾਰ ਨੂੰ ਦੂਰ ਕਰ ਲਿਆ। ਭਾਰ ਨੂੰ ਉਹਨੇ ਕਿੱਥੇ ਵੰਡ ਲਿਆ, ਉਹਨੇ ਭਾਰ ਨੂੰ ਵੰਡ ਲਿਆ ਪਸਲੀਆਂ ਤੇ। ਪਸਲੀਆਂ ਤੇ ਕਿੰਨੀਆਂ ਤੇ ਵੰਡਤਾ, ਤੁਸੀਂ ਨੋਟ ਕਰਿਓ, ਉਹਨੇ ਭਾਰ ਵੰਡਤਾ ਘੱਟੋ ਘੱਟ ਇੱਕ, ਹਾਂ ਘੱਟੋ ਘੱਟ 1, 2, 3, 4 ਤੇ 5।
ਆਹ ਦੇ ਛਪੀ ਵੀ ਹੋਈ ਆ ਕਾਠੀ।
ਕਿੱਥੇ ਪੰਜ ਪਸਲੀਆਂ, ਮਤਲਬ ਪੰਜ ਮਣਕਿਆਂ ਨਾਲ ਜੁੜੀਆਂ ਹੋਈਆਂ। ਪੰਜ ਪਸਲੀਆਂ ਤੇ ਇੱਧਰ ਵੰਡਤਾ, ਪੰਜ ਪਸਲੀਆਂ ਤੇ ਇੱਧਰ ਵੰਡਤਾ। ਹੁਣ ਸਪੋਜ਼ ਕਰ ਲਓ ਬੰਦੇ ਦਾ ਭਾਰ ਆ ਕੁਆਂਟਲ, ਕੁਆਂਟਲ ਭਾਰ ਦੋ ਮਣਕਿਆਂ ਤੇ ਸੀਗਾ ਪਹਿਲਾਂ, ਦੋ ਮਣਕਿਆਂ ਸੀ, ਮਤਲਬ 50-50 ਕਿਲੋ ਇੱਕ ਮਣਕਾ ਭਾਰ ਚੱਕ ਰਿਹਾ ਸੀ ਘੋੜੇ ਦਾ, ਇੱਕ ਮਣਕਾ 50 ਕਿਲੋ ਭਾਰ ਚੱਕ ਰਿਹਾ ਸੀ। ਜੇ ਅਸੀਂ ਉਹਨੂੰ ਪੰਜ ਮਣਕਿਆਂ ਤੇ ਵੰਡੀਏ ਤਾਂ ਵੀ 20-20 ਕਿਲੋ ਭਾਰ ਇੱਕ ਇੱਕ ਮਣਕੇ ਨੂੰ ਆਇਆ। ਪਰ ਇਹਨੇ ਵੰਡਿਆ ਪਸਲੀਆਂ ਤੇ। ਪਸਲੀਆਂ ਕੀ ਆ, ਪਸਲੀਆਂ ਦੇ ਵਿੱਚ ਆਲਰੇਡੀ ਸਸਪੈਂਸ਼ਨ ਹੈ। ਪਸਲੀਆਂ ਜਿਹੜੀਆਂ ਉਹ ਸਾਹ ਲੈਣ ਦਾ ਕਰਕੇ ਸਸਪੈਂਸ਼ਨ ਵਾਲੀਆਂ ਹੁੰਦੀਆਂ। ਤਾਂ ਪੰਜ ਪਸਲੀਆਂ ਤੇ ਇੱਧਰ ਵੰਡਿਆ ਗਿਆ, ਪੰਜ ਪਸਲੀਆਂ ਤੇ ਉੱਧਰ, 10 ਪਸਲੀਆਂ ਤੇ, ਮਤਲਬ ਹਰੇਕ ਪਸਲੀ ਤੇ ਭਾਰ ਰਹਿ ਗਿਆ 10 ਕਿਲੋ। ਇੱਕ ਕੁਆਂਟਲ ਦਾ ਬੰਦਾ ਹਰੇਕ ਪਸਲੀ ਦੇ ਹਿਸਾਬ ਨਾਲ 10 ਕਿਲੋ ਭਾਰ ਘੋੜੇ ਨੂੰ ਵੰਡਿਆ ਆ। ਕਿੱਥੇ 50 ਕਿਲੋ ਭਾਰ ਇੱਕ ਮਣਕੇ ਨੂੰ ਵੰਡਿਆ ਆ ਰਿਹਾ ਸੀ, ਕਿੱਥੇ ਵੰਡਿਆ ਗਿਆ ਭਾਰ ਇਹਦਾ। ਇਹਨੇ ਕੀ ਕਰਤਾ, ਇਹਨੇ ਤੁਹਾਡੇ ਉਹਨੂੰ ਵੰਡਤਾ।
ਹਾਲਾਂਕਿ ਟੈਕਨੀਕਲੀ ਬਹੁਤ ਸਹੀ ਸੈਡਲ ਨਹੀਂ ਬਣੀ ਹੋਈ। ਜਿਹੜੀ ਸਹੀ ਸੈਡਲ ਹੈ ਉਹ ਤਾਂ ਜਿਹੜੀਆਂ ਸਾਡੀਆਂ ਲੱਤਾਂ ਦਾ ਭਾਰ ਆ ਨਾ, ਜੇ 1 ਕੁਆਂਟਲ ਦਾ ਬੰਦਾ ਤਾਂ ਘੱਟੋ ਘੱਟ 30 ਤੋਂ 40 ਕਿਲੋ ਦੀਆਂ ਲੱਤਾਂ ਦਾ ਭਾਰ ਆ, ਤੇ ਉਹਦੀਆਂ ਲੱਤਾਂ ਦੇ ਭਾਰ ਨੂੰ ਵੰਡਣ ਲਈ ਉਹਦੀਆਂ ਲੱਤਾਂ ਦੇ ਭਾਰ ਨੂੰ ਆਹ ਤਿੰਨ ਪਸਲੀਆਂ ਤੇ ਅਲੱਗ ਤੋਂ ਖੰਡਾਉਂਦੀ ਆ ਸੈਡਲ। ਆਹ ਸੈਡਲ ਦੇ ਥੱਲੇ ਨਾ ਆਹ ਚੀਜ਼ ਆ ਜਿਹੜੀ ਪ੍ਰੀਤ, ਇਹ ਇਸ ਕਰਕੇ ਟੈਕਨੀਕਲੀ ਬਣੀ ਹੁੰਦੀ ਆ ਕਿ ਇਹ ਆਹ ਜਦੋਂ ਆਪਾਂ ਲੱਤਾਂ ਦਾ ਪ੍ਰੈਸ਼ਰ ਪਵੇ ਤਾਂ ਆਹ ਪਸਲੀਆਂ ਦੇਖ, ਆਹ ਚੀਜ਼ ਨੂੰ ਐਵੇਂ ਕਾਹਤੋਂ ਖੰਡਾਇਆ ਜਾਂਦਾ? ਕਿਉਂਕਿ ਬੰਦੇ ਦਾ 30 ਤੋਂ 40% ਹਿੱਸੇ ਭਾਰ ਆ ਨਾ ਜਿਹੜਾ ਬੰਦੇ ਦਾ, ਉਹ ਲੱਤਾਂ 'ਚ ਹੁੰਦਾ। ਤਾਂ ਲੱਤਾਂ ਦੇ ਭਾਰ ਨੂੰ ਉਹਨੇ ਇੱਥੋਂ ਤੱਕ ਅਲੱਗ ਤੋਂ ਖੰਡਾਤਾ, ਉਹਨੂੰ ਇੱਥੋਂ ਤੱਕ ਲੈ ਗਈ। ਠੀਕ ਆ, ਕਿੰਨਾ ਭਾਰ ਵੰਡਿਆ ਗਿਆ। ਮੰਨ ਲਓ ਤੁਸੀਂ 5 ਕਿਲੋ ਗੱਦੀ ਭਾਰੀ ਪਾਈ ਹੋਈ ਆ ਘੋੜੇ ਤੇ, 5 ਕਿਲੋ ਗੱਦੀ ਭਾਰੀ ਪਾਈ ਹੋਈ ਆ, ਪਰ ਉਸ 5 ਕਿਲੋ ਭਾਰ ਨੇ ਕਿੰਨਾ ਵੰਡਤਾ। ਹੁਣ ਬਹੁਤ ਸਾਰੇ ਲੋਕ ਮੈਨੂੰ ਐਵੇਂ ਕਹਿਣਗੇ ਕਿ ਅਖੀਰ ਨੂੰ ਘੋੜੇ ਦੇ ਪੈਰਾਂ ਤੇ ਭਾਰ ਤਾਂ ਉਨਾ ਹੀ ਆ। ਇਹ ਗੱਲ ਬਿਲਕੁਲ ਸਹੀ ਆ ਵੀ ਜੇ ਮੈਂ ਪਹਿਲਾਂ ਵੀ ਕੁਆਂਟਲ ਦਾ ਇੱਥੇ ਬੈਠਾ ਸੀ ਤਾਂ ਘੋੜੇ ਦੇ ਪੈਰਾਂ ਤੇ ਭਾਰ ਪਹਿਲਾਂ ਵੀ ਕੁਆਂਟਲ ਹੀ ਆਇਆ। ਜੇ ਮੈਂ ਸੈਡਲ ਪਾ ਕੇ ਬੈਠਾ, ਘੋੜੇ ਦੇ ਪੈਰਾਂ ਤੇ ਭਾਰ ਬਾਅਦ ਚ ਵੀ ਕੁਆਂਟਲ ਹੀ ਆਇਆ। ਪਰ ਬਿਲਕੁਲ ਇਹ ਫਰਕ ਪਤਾ ਕਿਵੇਂ ਪਿਆ? ਫਰਕ ਪਿਆ ਉਵੇਂ ਜਿਵੇਂ ਮੈਂ ਤੁਹਾਨੂੰ 40 ਕਿਲੋ ਲੋਹਾ ਸਿਰ ਤੇ ਚਕਾਵਾਂ ਤੇ ਜਾਂ 40 ਕਿਲੋ ਰੂੰ ਦੀ ਪੰਡ, ਖੁੱਲੀ ਜੀ ਪੰਡ ਬੰਨ੍ਹ ਕੇ ਮੈਂ ਤੁਹਾਨੂੰ ਚਕਾਵਾਂ। 40 ਕਿਲੋ ਰੂੰ ਦੀ ਪੰਡ ਮੈਂ ਤੁਹਾਨੂੰ ਖੁੱਲੀ ਜੀ ਬੰਨ੍ਹ ਕੇ ਚਕਾਵਾਂ ਤਾਂ ਉਹਨੇ ਕੀ ਕਰਨਾ? ਕੁਛ ਭਾਰ ਨੇ ਸਿਰ ਤੇ ਆ ਜਾਣਾ, ਕੁਛ ਨੇ ਮੌਰਾਂ ਤੇ ਆ ਜਾਣਾ, ਕੁਛ ਨੇ ਇੱਥੋਂ ਤੱਕ ਖਿੰਡ ਜਾਣਾ, ਤਾਂ ਤੁਸੀਂ ਉਹਨੂੰ ਲੈ ਕੇ ਆਰਾਮ ਨਾਲ ਤੁਰੇ ਜਾਓਗੇ। ਪਰ ਜੇ ਮੈਂ ਤੁਹਾਨੂੰ 40 ਕਿਲੋ ਭਾਰ ਨੂੰ ਸਿਰਫ ਇੱਥੇ ਚੁਕਾ ਦਿਆਂ, ਐਸੇ ਥਾਂ ਤੇ ਚੁਕਾ ਦਿਆਂ, ਤਾਂ ਉਹਦਾ ਭਾਰ ਤੁਹਾਡੇ ਇੱਥੇ ਗਿੱਚੀ ਦੇ ਮਣਕਿਆਂ ਤੇ ਆ ਜਾਣਾ ਤੇ ਸਿਰ ਤੇ ਆ ਜਾਣਾ, ਤੇ ਉਹਨੂੰ ਖੁੱਭਣਾ ਸ਼ੁਰੂ ਕਰ ਦੇਣਾ ਬਹੁਤ ਬੁਰੀ ਤਰ੍ਹਾਂ ਨਾਲ। ਜਿੰਨਾ ਉਹ ਬੁਰੀ ਤਰ੍ਹਾਂ ਨਾਲ ਖੁੱਭਣਾ ਸ਼ੁਰੂ ਕਰ ਦੂ, ਤੁਹਾਨੂੰ ਉਨਾ ਹੀ ਉਹਨੂੰ ਚੱਕਣਾ ਔਖਾ ਲੱਗੂਗਾ। ਜਿਹੜੀ ਸੈਡਲ ਆ, ਇਹ ਬਿਲਕੁਲ ਭਾਰ ਨੂੰ ਉਹਦੇ ਮਣਕਿਆਂ ਤੇ ਪਸਲੀਆਂ ਤੇ ਖੰਡਾ ਦਿੰਦੀ ਆ। ਜਿੰਨੀ ਦੂਰ ਤੱਕ ਉਹ ਖੰਡਾ ਸਕਦੀ ਆ ਭਾਰ ਨੂੰ, ਉਨੀ ਦੂਰ ਤੱਕ ਖੰਡਾ ਦਿੰਦੀ ਆ। ਇਸੇ ਕਰਕੇ ਤੁਹਾਡੀਆਂ ਲੱਤਾਂ ਦੇ ਭਾਰ ਨੂੰ ਅੱਡ ਖੰਡਾ ਦਿੰਦੀ ਆ, ਮਤਲਬ ਅੱਡੋ ਅੱਡ ਪਸਲੀਆਂ ਤੇ ਭਾਰ ਨੂੰ ਵੰਡ ਦਿੰਦੀ ਆ। ਜਿਹੜਾ ਭਾਰ ਘੋੜੇ ਨੂੰ ਇੱਕੋ ਮਣਕੇ ਤੇ 1 ਕੁਆਂਟਲ ਲੱਗ ਰਿਹਾ ਹੁੰਦਾ, ਘੋੜਾ ਪੈਰਾਂ ਤੋਂ ਨਹੀਂ ਥੱਕਦਾ ਹੁੰਦਾ, ਘੋੜਾ ਇੱਥੋਂ ਥੱਕਦਾ, ਇੱਥੋਂ ਥੱਕਦਾ, ਇਸ ਜਗ੍ਹਾ ਤੋਂ ਹੀ ਥੱਕਦਾ, ਇਸ ਜਗ੍ਹਾ ਦਾ ਹੀ ਨੁਕਸਾਨ ਹੁੰਦਾ। ਇਸੇ ਜਗ੍ਹਾ ਤੋਂ ਹੀ ਘੋੜਿਆਂ ਦੀਆਂ ਜਿਹੜੀਆਂ ਪਿੱਠਾਂ ਏ ਉਹ ਬੈਠ ਜਾਂਦੀਆਂ। ਠੀਕ ਆ ਨਾ? ਜਦੋਂ ਇਹਨੂੰ ਇਹਦੇ 'ਚ ਕੀ ਆ ਕਿ ਲੋਕ ਇਹ ਕਹਿ ਦਿੰਦੇ ਆ ਕਿ ਇਹਦੇ 'ਚ ਜੀ ਪੈਰ ਫਸ ਕੇ ਘੋੜਾ ਘੜੀਸ ਕੇ ਮਾਰ ਦਿੰਦਾ ਜਾਂ ਹੋਰ। ਹੁਣ ਤਾਂ ਸੈਡਲਾਂ ਦੀਆਂ ਬਣਾਵਟਾਂ ਤੇ ਰਕਾਬਾਂ ਦੀ ਬਣਾਵਟ ਹੀ ਇਸ ਤਰ੍ਹਾਂ ਦੀ ਆ ਗਈ ਕਿ ਪੈਰ ਫਸਦਾ ਨਹੀਂਗਾ। ਨੰਬਰ 2 ਤੇ ਸੈਡਲਾਂ ਦੀ ਬੰਨਣ ਦੀ ਬਣਾਵਟ ਹੀ ਇਸ ਤਰ੍ਹਾਂ ਦੀ ਆ ਗਈ ਕਿ ਜੇ ਬੰਦੇ ਦਾ ਪੈਰ ਬਾਈ ਚਾਂਸ ਫਸ ਗਿਆ ਤਾਂ ਸੈਡਲ ਟੁੱਟ ਜਾਂਦੀ ਹੈ, ਖੁੱਲ ਜਾਂਦੀ ਹੈ ਸੈਡਲ। ਠੀਕ ਆ ਨਾ?
ਖੁੱਲਦੀ ਹੈ।
ਹਾਂ ਠੀਕ ਹੈ ਨਾ।
ਇੱਧਰ ਨੂੰ ਆਹ ਦੇਖੀ।
ਇਹ ਆ ਦੇਖੋ, ਆ ਦੇਖੋ ਨਾ, ਆ ਦੇਖੋ ਹੁਣ ਇਹਦੇ 'ਚ ਵੀ ਖੈਰ ਬਹੁਤ, ਹਾਂ ਦੇਖ, ਹਾਂ ਵੀ ਇਹ ਲੋਕ ਆ ਜਿਹੜਾ ਨਾ, ਵੀ ਜੇ ਬਹੁਤ ਬੁਰੀ ਤਰ੍ਹਾਂ ਫਸ ਜਾਊਗਾ ਪੈਰ ਤਾਂ ਇਹ ਲੋਕ ਹੀ ਆਟੋਮੈਟਿਕ ਹੀ ਖੁੱਲ੍ਹ ਜਾਂਦੇ ਆ।
ਨਹੀਂ ਨਹੀਂ ਨਹੀਂ, ਆ ਇੱਧਰ ਨੂੰ ਲੋਕ ਖੁੱਲ ਜਾਂਦਾ ਵੀ ਜ਼ੋਰ ਨਾਲ।
ਦੇਖੋ ਆ ਦੇਖੋ, ਆਹ ਲੋਕ ਆ, ਦੇਖੋ ਇਹ ਦੇਖੋ ਇੱਕ ਬਹੁਤ ਸਸਤੀ ਸੈਡਲ ਆ, ਇਹਦੇ 'ਚ ਵੀ ਇਹ ਲੋਕ ਆ ਦੇਖੋ ਕਿ ਜੇ ਬਾਈ ਚਾਂਸ ਮੇਰਾ ਪੈਰ ਫਸ ਗਿਆ, ਮੈਂ ਘੜੀਸਿਆ ਜਾ ਰਿਹਾ, ਤਾਂ ਇਹਦਾ ਲੋਕ ਖੁੱਲ੍ਹ ਜਾਣਾ, ਸੈਡਲ ਨੇ ਐਂ ਨਿਕਲ ਜਾਣਾ।
ਆਹ ਦੇ ਸਿੱਧਾ ਹੋ ਜਾਂਦਾ।
ਦੇਖ ਲਓ ਇਹਦੇ ਵਿੱਚ ਵੀ ਐਵੇਂ ਬਣਿਆ ਹੋਇਆ ਵੀ ਮਤਲਬ ਐਂ ਨਹੀਂ ਗੱਲ ਵੀ ਇਹ ਇਕੱਲਾ ਆਈ ਆ ਵੀ ਇਹ ਤੁਹਾਨੂੰ ਵੀ ਐਂ ਘੜੀਸ ਘੜੀਸ ਕੇ ਮਾਰ ਹੀ ਦੇਣਗੇ, ਐਵੇਂ ਦੀ ਗੱਲ ਨਹੀਂ ਗੀ। ਤੁਸੀਂ ਇਹਦੇ ਵਿੱਚ ਐਂ ਵੀ ਦੇਖਿਆ ਹੋਊਗਾ ਨਾ, ਜਦੋਂ ਤੁਸੀਂ ਨਾ ਦੇਖੋਗੇ ਵੀ ਜਿਹੜੇ ਨਿਹੰਗ ਸਿੰਘ ਆ ਜਦੋਂ ਘੋੜੇ ਦੀ ਕਾਠੀ ਕੱਸਦੇ ਹੋਣ, ਕਦੇ ਉਹਨਾਂ ਨੇ ਜਾਣਾ ਹੋਵੇ ਤਾਂ ਉਹਨਾਂ ਨੂੰ ਨਾ ਕਦੇ ਨਿਹੰਗ ਸਿੰਘਾਂ ਨੂੰ ਤੁਸੀਂ ਘੋੜੇ ਦੀ ਕਾਠੀ ਕੱਸਦੇ ਦੇਖਿਓ, ਤੁਸੀਂ ਨਾ ਸੱਚੀ ਮਤਲਬ ਮੈਂ ਆਪਦੀ ਇਮਾਨਦਾਰੀ ਨਾਲ ਗੱਲ ਕਹਿਣਾ, ਤੁਸੀਂ ਅੱਕ ਜਾਓਗੇ ਉਹਨਾਂ ਨੂੰ ਘੋੜੇ ਦੀ ਕਾਠੀ ਕੱਸਦੇ ਦੇਖ ਦੇਖ ਕੇ। ਉਹਦੇ ਪਿੱਛੇ ਕਾਰਨ ਕਿਉਂਕਿ ਉਹਨਾਂ ਨੇ ਨਾ ਖਾਨਦਾਨੀ ਤੌਰ 'ਤੇ ਪੀੜ੍ਹੀਆਂ ਤੋਂ ਇੱਕ ਚੀਜ਼ ਸਿੱਖੀ ਹੋਈ ਆ, ਉਹ ਉਹਨੂੰ ਫਾਲੋ ਕਰਦੇ ਆ, ਉਹਨਾਂ ਨੂੰ ਕਾਹਲ ਕੋਈ ਨਹੀਂ ਹੁੰਦੀ। ਅਤੇ ਉਹਨੂੰ ਕੀ ਕਰਦੇ ਹੁੰਦੇ ਆ ਨਿਹੰਗ ਸਿੰਘਾਂ ਦਾ ਤੁਸੀਂ ਦੇਖਿਓ, ਉਹਨਾਂ ਨੇ ਪਹਿਲਾਂ ਨਾ ਘੋੜੇ ਨੂੰ ਸਾਫ਼ ਕਰਨਾ, ਉਹਨਾਂ ਦੇ ਬਰਾਬਰੀ ਨਹੀਂ ਕੀਤੀ ਜਾ ਸਕਦੀ, ਨਿਹੰਗ ਸਿੰਘਾਂ ਦੇ ਘੋੜੇ ਨਾਲ ਮੁਹੱਬਤ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ, ਅਸੀਂ ਭਾਵੇਂ ਲੱਖ ਘੋੜੇ ਰੱਖੀ ਰੱਖੀਏ। ਉਹਨਾਂ ਨੇ ਪਹਿਲਾਂ ਘੋੜੇ ਨੂੰ ਸਾਫ਼ ਕਰਨਾ, ਸਾਫ਼ ਕਰਕੇ ਉਹਨਾਂ ਨੇ ਪਹਿਲਾਂ ਇੱਕ ਵਿਛਾਉਣੀ ਕਰਨੀ ਆ ਘੋੜੇ ਦੇ ਉੱਪਰ, ਵਿਛਾਉਣੀ ਕਰ ਲੈਣੀ ਆ, ਵਿਛਾਉਣੀ ਕਰਕੇ ਫਿਰ ਉਹਦੇ ਉੱਪਰ ਉਹਨਾਂ ਨੇ ਉਹਨੂੰ ਬੰਨ੍ਹਣਾ, ਫਿਰ ਉਹਨਾਂ ਨੇ ਉਹਦੇ ਉੱਤੇ ਮੰਨ ਲਓ ਕਾਠੀ ਰੱਖ ਲਈ, ਫਿਰ ਕਾਠੀ ਦੇ ਉੱਤੇ ਇੱਕ ਹੋਰ ਰੱਖ ਲਿਆ, ਹੋਰ ਰੱਖ ਲਿਆ। ਤੁਸੀਂ ਦੇਖੋਗੇ ਕਈ ਚੀਜ਼ਾਂ, ਕਈ ਲੇਅਰਾਂ ਉਹਨਾਂ ਨੇ ਥੱਲੇ ਰੱਖ ਲੈਣੀਆਂ, ਕਈ ਉੱਪਰ ਰੱਖ ਲੈਣੀਆਂ। ਤਾਂ ਬੰਦਾ ਦੇਖਣ ਵਾਲਾ ਅੱਕ ਜੂ, ਬੰਦਾ ਕਹਿੰਦਾ ਯਾਰ ਹੁਣ ਵੀ ਬਸ ਕਰਨਗੇ, ਹੁਣ ਵੀ ਬਸ ਕਰਨਗੇ, ਹੁਣ ਵੀ ਬਸ ਕਰਨਗੇ। ਪਰ ਅਸਲ ਦੇ ਵਿੱਚ ਉਹਨਾਂ ਨੂੰ ਜਿੰਨਾ ਮਤਲਬ ਉਹਨਾਂ ਦੇ ਗੁਰੂਆਂ ਨੇ ਸਿਖਾਇਆ ਵੀ ਘੋੜੇ ਦੇ, ਹੁਣ ਆਪਾਂ ਆਮ ਜਿਹੜੇ ਸੈਡਲ ਪਾਉਂਦੇ ਹਾਂ ਆਪਣੇ ਲਾਗਾ ਲੱਗ ਜਾਂਦਾ ਘੋੜੇ ਦੇ, ਤਾਂ ਨਿਹੰਗ ਸਿੰਘਾਂ ਦੇ ਘੋੜੇ ਜਿਹੜਾ ਸਹੀ ਪੂਰਾ ਮਾਹਰ ਬੰਦਾ ਉਹ ਲਾਗਾ ਵੀ ਨਹੀਂ ਲੱਗਣ ਦਿੰਦੇ। ਉਹ ਇੰਨੇ ਮਾਹਰ ਹੁੰਦੇ ਆ ਇਸ ਕਾਠੀ ਨੂੰ ਕਸਣ ਦੇ। ਪਰ ਮੇਨ ਗੱਲ ਉਹ ਘੋੜੇ ਦੇ ਉੱਤੇ ਭਾਰ ਨਹੀਂ ਲੱਦ ਰਹੇ ਹੁੰਦੇ, ਅਸਲ ਦੇ ਵਿੱਚ ਉਹ ਭਾਰ ਨੂੰ ਵੰਡ ਰਹੇ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ 'ਤੇ ਕਿੰਨਾ ਭਾਰ ਦੇਣਾ, ਉਹ ਉਸ ਹਿਸਾਬ ਨਾਲ ਉਹ ਸਾਰੀ ਵਿਛਾਉਣੀ ਕਰਦੇ ਆ। ਮਤਲਬ ਘੋੜੇ ਦੀ ਕਾਠੀ ਬੰਨ੍ਹਣਾ ਜੇ ਤੁਸੀਂ ਨਿਹੰਗ ਸਿੰਘਾਂ ਨੂੰ ਜਾ ਕੇ ਪੁੱਛੋਗੇ ਤਾਂ ਉਹ ਆਪਣੇ ਚੇਲੇ ਬਾਲਕਾਂ ਨੂੰ ਬਹੁਤ ਲੰਬੇ ਸਮੇਂ 'ਚ ਸਿਖਾਉਂਦੇ ਆ ਉਹ ਚੀਜ਼, ਕੱਲੀ ਕੱਲੀ ਚੀਜ਼ ਬਾਰੇ ਦੱਸ ਕੇ। ਜਿਵੇਂ ਆਪਾਂ ਇੱਕ ਵਿੱਦਿਆ, ਘੋੜੇ ਦੀ ਕਾਠੀ ਬੰਨ੍ਹਣਾ ਵੀ ਇੱਕ ਵਿੱਦਿਆ। ਬਾਕੀ ਘੋੜਾ ਜਿਹੜਾ ਹੈਗਾ, ਜੇ ਤੁਸੀਂ ਖਾਨਦਾਨੀ ਜਾਨਵਰ ਰੱਖਦੇ ਆ, ਜਿਹੜਾ ਸੱਚੀ ਖਾਨਦਾਨੀ ਆ, ਮੈਂ ਮਹਿੰਗੇ ਦੀ ਗੱਲ ਨਹੀਂ ਕਰ ਰਿਹਾ, ਮੈਂ ਖਾਨਦਾਨੀ ਦੀ ਗੱਲ ਕਰ ਰਿਹਾ। ਜੇ ਖਾਨਦਾਨੀ ਜਾਨਵਰ ਰੱਖਦੇ ਆ ਨਾ, ਤਾਂ ਖਾਨਦਾਨੀ ਜਾਨਵਰ ਤਾਂ ਤੁਹਾਨੂੰ ਕੁੱਤੇ ਵਾਂਗੂ ਪ੍ਰੋਟੈਕਟ ਕਰਦਾ, ਉਹ ਤੁਹਾਨੂੰ ਛੱਡ ਕੇ ਨਹੀਂ ਭੱਜਦਾ।
ਉਹ ਤੁਹਾਨੂੰ ਸਿੱਟ ਕੇ ਨਹੀਂ ਭੱਜਦਾ, ਉਹ ਤੁਹਾਨੂੰ ਉਲਟਾ ਬੁਰੇ ਸਮੇਂ 'ਚ ਜਾ ਕੇ ਪ੍ਰੋਟੈਕਟ ਕਰਦਾ। ਘੋੜਿਆਂ ਨੂੰ ਤਾਂ ਰੱਖਿਆ ਹੀ ਇਸ ਕਰਕੇ ਗਿਆ, ਵਫਾਦਾਰ ਇਸੇ ਕਰਕੇ ਹੀ ਜਾਣਿਆ ਜਾਂਦਾ ਵੀ ਐਵੇਂ ਨਹੀਂ ਹੁੰਦਾ। ਤੁਸੀਂ ਦੇਖੋਗੇ ਕਿ ਬਹੁਤ ਘੱਟ ਉਦਾਹਰਨਾਂ ਸੁਣੀਆਂ ਹੋਣਗੀਆਂ ਤੁਸੀਂ ਇਸ ਗੱਲ ਦੀਆਂ ਕਿ ਲੋਕ ਕੋਈ ਘੋੜੇ ਤੋਂ ਡਿੱਗ ਕੇ ਮਰ ਗਿਆ ਹੋਵੇ, ਨਹੀਂ, ਬਹੁਤ ਰੇਅਰ। ਸੈਂਕੜੇ ਲੋਕ ਘੋੜੇ ਭਜਾਉਂਦੇ ਆ, ਦੇਖੋ ਘੋੜਿਆਂ ਦੀਆਂ ਰੇਸਾਂ ਹੁੰਦੀਆਂ। ਹੁਣ ਇੱਕ ਗੱਲ ਬਹੁਤ ਸਾਰੇ ਲੋਕ ਸੱਜਣ ਕਹਿਣਗੇ ਕਿ ਜਦੋਂ ਘੋੜਿਆਂ ਦੀਆਂ ਰੇਸਾਂ ਹੁੰਦੀਆਂ, ਬਹੁਤ ਤੇਜ਼ ਘੋੜੇ ਭੱਜਦੇ ਆ, ਉਦੋਂ ਉਹਨਾਂ ਦੇ ਕੁਛ ਵੀ ਨਹੀਂ ਪਾਇਆ ਹੁੰਦਾ, ਨਾ ਸੈਡਲ ਪਾਈ ਹੁੰਦੀ ਆ, ਨਾ ਉਹਦੇ ਉੱਤੇ ਬੈਠਣ ਨਾਲ ਉਹ ਗੱਦੀ ਪਾਈ ਹੁੰਦੀ ਆ। ਉਹ ਕਿਉਂ ਆ? ਅਸਲ ਦੇ ਵਿੱਚ ਉਹਦੇ ਪਿੱਛੇ ਕਾਰਨ ਇਹ ਆ, ਇੱਕ ਤਾਂ ਪਹਿਲੀ ਗੱਲ ਉਹਨੇ ਘੋੜੇ ਨੇ ਵੱਧ ਤੋਂ ਵੱਧ 27-28 ਸੈਕਿੰਡ ਭੱਜਣਾ ਹੁੰਦਾ, ਵੱਧ ਤੋਂ ਵੱਧ 27-28 ਸੈਕਿੰਡ। ਤੇ ਦੂਸਰੇ ਨੰਬਰ ਤੇ ਜਦੋਂ ਇੰਨਾ ਤੇਜ਼ ਭੱਜਣਾ ਹੁੰਦਾ, ਉਦੋਂ ਉਹ ਬੰਦੇ ਨੂੰ ਉੱਪਰ ਲੱਗਣ ਹੀ ਨਹੀਂ ਦਿੰਦਾ ਘੋੜਾ। ਉਦੋਂ ਉਹਨੇ ਬੰਦੇ ਨੇ ਪੱਟਾਂ ਨਾਲ ਬੰਦੇ ਨੂੰ ਬਿਲਕੁਲ ਸੈਡਲ ਵਾਂਗੂ ਹੀ ਘੋੜੇ ਨੂੰ ਘੁੱਟਿਆ ਹੁੰਦਾ, ਬੰਦੇ ਨੇ ਭਾਰ ਵੀ ਵੰਡਿਆ ਹੁੰਦਾ। ਬਾਕੀ ਘੋੜੇ ਨੂੰ ਤਾਂ ਉੱਪਰ ਬੰਦਾ ਇਹਨੂੰ ਉੱਪਰ ਲੱਗਣ ਹੀ ਨਹੀਂ ਦਿੰਦਾ, ਉਹ ਤਾਂ ਫਿਰ ਇੰਨਾ ਉੱਚਾ ਹੀ ਰਹਿੰਦਾ। ਉਹ ਤਾਂ ਤੁਸੀਂ ਦੇਖੋ ਬੰਦਾ ਅੱਡ ਹਵਾ 'ਚ ਜਾਂਦਾ ਹੁੰਦਾ ਤੇ ਘੋੜਾ ਅੱਡ ਹਵਾ 'ਚ ਜਾਂਦਾ ਹੁੰਦਾ। ਜਿਹੜੀ ਆਪਾਂ ਲੰਬੀ ਕਰਨੀ ਹੁੰਦੀ ਆ ਨਾ, ਰਾਈਡ ਕਰਨੀ ਹੁੰਦੀ ਆ, ਬਹੁਤ ਲੰਬੀ ਰਾਈਡ ਕਰਨੀ ਹੁੰਦੀ ਆ, ਉਹਦੇ 'ਚ ਤੇ 30 ਸੈਕਿੰਡ ਦੀ ਰਾਈਡ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਤਾਂ ਮੈਂ ਤੁਹਾਨੂੰ ਸੱਚੀ ਸੁਜੈਸਟ ਕਰਦਾ ਵੀ ਤੁਸੀਂ ਕਿਸੇ ਵੀ ਘੋੜੇ 'ਤੇ ਬੈਠਣ ਲੱਗਣਾ ਤਾਂ ਤੁਸੀਂ ਕੋਸ਼ਿਸ਼ ਕਰੋ ਸੈਡਲ ਪਾਓ। ਸੈਡਲ ਪਾਓਗੇ ਨਾ ਤੇ ਤੁਹਾਨੂੰ ਜ਼ਿਆਦਾ ਆਨੰਦ ਰਾਈਡ ਦਾ ਵੀ ਆਊਗਾ, ਘੋੜੇ ਨੂੰ ਵੀ ਜ਼ਿਆਦਾ ਆਨੰਦ ਆਊਗਾ, ਘੋੜਾ ਤੁਹਾਡਾ ਥੱਕੂਗਾ ਘੱਟ, ਤੁਹਾਡਾ ਘੋੜਾ ਜ਼ਿਆਦਾ ਲੰਬਾ ਚੱਲੂਗਾ। ਅੱਜ ਵਾਲੀ ਜਾਣਕਾਰੀ ਇੰਨੀ ਹੋਈ ਆ ਸੱਜਣੋ। ਵੀਡੀਓ ਨੂੰ ਸ਼ੇਅਰ ਕਰ ਲਿਓ ਵੱਧ ਤੋਂ ਵੱਧ, ਆਪਣੇ ਚੈਨਲ ਨੂੰ Lopon wale ਜਿਹੜਾ ਹੈਗਾ ਉਹਨੂੰ ਸਬਸਕ੍ਰਾਈਬ ਕਰ ਲਓ। ਬਹੁਤ ਸਾਰੇ ਸੱਜਣ ਪਿਆਰ ਦੇ ਰਹੇ ਆ, ਬਹੁਤ ਆਨੰਦ ਆ ਰਿਹਾ। ਨਵਾਂ ਚੈਨਲ ਆ, ਲੱਖਾਂ 'ਚ ਵਿਊ ਹੋ ਰਹੇ ਆ YouTube ਤੇ, ਬੜਾ ਆਨੰਦ ਆਉਂਦਾ ਵੀਡੀਓ ਪਾਉਣ ਦਾ।